ਗੁਰਮੁਖ ਪਿਆਰਿਓ, ਸਤਿਗੁਰੂ ਮਹਾਰਾਜ ਸਾਡੇ ਤੇ ਕਿਰਪਾ ਕਰਨ। 2026 ਦੀ ਵਿਸਾਖੀ ਬਾਰੇ ਭਵਿੱਖਬਾਣੀ। ਪੰਜਾਬ 'ਚ ਇਸ ਦੀ ਬਣਨ ਜਾ ਰਹੀ ਹੈ ਨਵੀਂ ਸਰਕਾਰ, ਲੱਗਣਗੇ 9-9 ਕਿਲੋਮੀਟਰ ਤੱਕ ਜੈਕਾਰੇ। ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। Dhan Guru Gobind Singh Ji ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਸਭ ਤੋਂ ਪਹਿਲਾਂ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, 2026 ਨੂੰ ਲੈ ਕੇ ਭਾਵੇਂ ਕਿ ਸਾਡੇ ਕੁਝ ਵਿਦਵਾਨਾਂ ਨੇ, ਕੁਝ ਸੱਜਣਾਂ ਨੇ ਜਿਹੜੀਆਂ ਗੱਲਾਂ ਬਾਤਾਂ ਕਰਨੀਆਂ ਸ਼ੁਰੂ ਕੀਤੀਆਂ ਹੋਈਆਂ ਨੇ, ਕੁਝ ਆਪਣੀ ਮਤ ਦੇ ਮੁਤਾਬਕ ਅਰਜ਼ ਕਰੀ ਜਾ ਰਹੇ ਨੇ, ਕੋਈ ਕੁਝ ਕਹੀ ਜਾ ਰਿਹਾ ਹੈ, ਕੋਈ ਕੁਝ ਕਹੀ ਜਾ ਰਿਹਾ ਹੈ, ਪਰ ਅਸਲ ਦੇ ਵਿੱਚ ਕਾਰਨ ਕੀ ਹੈ, ਅਸਲ ਦੇ ਵਿੱਚ ਸਭ ਤੋਂ ਵੱਡੀ ਗੱਲ ਕੀ ਹੈ, ਮੈਂ ਇਸ ਵਿਸ਼ੇ ਤੇ ਆਪ ਜੀ ਨਾਲ ਬੇਨਤੀਆਂ ਜ਼ਰੂਰ ਸਾਂਝੀਆਂ ਕਰਨੀਆਂ ਨੇ। ਪਿਆਰਿਓ, ਕੋਈ ਕਹਿ ਰਿਹਾ ਹੈ 2026 ਦੇ ਵਿੱਚ ਰਾਜਨੀਤੀਆਂ ਭਵਿੱਖਬਾਣੀਆਂ ਵੀ ਫਲਾਣੇ ਦੀ ਸਰਕਾਰ ਬਣਨੀ ਹੈ, ਕਿਉਂਕਿ ਸਰਕਾਰ ਜੇ ਹੁਣ ਆਪਾਂ ਦੇਖੀਏ ਵੀ ਵਿਧਾਨ ਸਭਾ ਦੇ ਜਿਹੜੇ ਇਲੈਕਸ਼ਨ ਨੇ ਉਹ 2027 ਦੇ ਵਿੱਚ ਹੋਣੇ ਨੇ। ਸਾਡੇ ਕੋਲੇ 1 ਸਾਲ 2 ਕੁ ਮਹੀਨੇ ਦਾ ਜਿਹੜਾ ਸਮਾਂ ਬਚਿਆ ਹੈ, ਤੇ ਚਲੋ ਉਹ ਹਜੇ 1 ਸਾਲ ਪੂਰਾ ਬਾਕੀ ਹੈ। 2026 ਦੇ ਵਿੱਚ ਜਿਹੜਾ ਚੋਣ ਜਾਬਤਾ ਐਂਡ ਦੇ ਵਿੱਚ ਉਹ ਲੱਗ ਜਾਏਗਾ ਤੇ ਕਹਿਣ ਤੋਂ ਭਾਵ ਚੋਣ ਪ੍ਰਚਾਰ ਸ਼ੁਰੂ ਹੋ ਜਾਏਗਾ। ਭਾਵੇਂ ਕਿ ਇਹਨਾਂ ਚੀਜ਼ਾਂ ਨਾਲ ਸਾਡਾ ਮੰਤਵ ਕੋਈ ਨਹੀਂ, ਸਾਡਾ ਇਹਨਾਂ ਨਾਲ ਕੋਈ ਰਿਲੇਟਿਵ ਜਿਹੜੀ ਹੈ ਵਿਸ਼ਾ ਸਾਡਾ ਕੋਈ ਨਹੀਂ ਹੈਗਾ, ਪਰ ਸਾਡਾ ਇੱਕੋ ਹੀ ਵਿਸ਼ਾ ਹੈ, ਕਿਉਂਕਿ ਸਾਨੂੰ ਜਾਣਕਾਰੀ ਜਿਹੜੀ ਹੈ ਉਹ ਜ਼ਰੂਰ ਹੋਣੀ ਚਾਹੀਦੀ ਹੈ। ਭਾਵੇਂ ਕਿ ਇਹਨਾਂ ਚੀਜ਼ਾਂ ਨਾਲ ਸਾਡਾ ਜਿਹੜਾ ਹੈ ਉਹ ਕੋਈ ਵੀ ਤਾਲੁਕਾਤ ਨਹੀਂ ਹੈ, ਪਰ ਆਪਾਂ ਗੁਰੂ ਦੀ ਗੱਲ ਕਰਾਂਗੇ। ਪਰ ਕਹਿਣ ਤੋਂ ਭਾਵ ਵੀ ਜਿਹੜੇ ਲੋਕ ਰਾਜਨੀਤੀ ਦੀਆਂ ਭਵਿੱਖਬਾਣੀਆਂ ਕਰ ਰਹੇ ਨੇ, ਰਾਜਨੀਤੀ ਦਾ ਕੋਈ ਭਵਿੱਖ ਨਹੀਂ ਹੈ। ਮੈਂ ਬਾਰ-ਬਾਰ ਬੇਨਤੀ ਕਰਾਂ ਕਿ ਰਾਜਨੀਤੀ ਕਰਨ ਵਾਲੇ ਬੰਦਿਆਂ ਨੂੰ ਰਾਜਨੀਤੀ ਦੀ ਸਮਝ ਹੋਏਗੀ, ਪਰ ਯਾਦ ਰੱਖਿਓ ਸਤਿਗੁਰੂ ਮਹਾਰਾਜ ਰਾਜਨੀਤੀ ਨਹੀਂ, ਸਤਿਗੁਰੂ ਮਹਾਰਾਜ ਸਾਨੂੰ ਜਿਹੜੀ ਹੈ ਉਹ ਇੱਕ ਸਤਿਗੁਰੂ ਮਹਾਰਾਜ ਜੀ ਦੀ ਇੱਕ ਨੀਤੀ ਦੱਸਦੇ ਆ ਵੀ ਸਤਿਗੁਰੂ ਦੀ ਨੀਤੀ ਕੀ ਹੈ। ਸਤਿਗੁਰੂ ਦੀ ਨੀਤੀ ਇਹ ਹੈ, ਆਵਹੁ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵਹੁ ਸੱਚੀ ਬਾਣੀ। ਪਾਤਸ਼ਾਹ ਦੀ ਨੀਤੀ ਇਹ ਵੈ। ਪਾਤਸ਼ਾਹ ਕਹਿੰਦੇ ਨੇ ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣ ਆਏ। ਪਰ ਰਾਜਨੀਤੀ ਦੀ ਪਰਿਭਾਸ਼ਾ ਕੀ ਹੈ? ਉਹ ਬਗਾਨੇ ਨੇ, ਇਹ ਆਪਣੇ ਨੇ। ਜਿਹੜੇ ਤੱਕ ਕੰਮ ਹੈ ਉਹ ਆਪਣਾ ਤੇ ਬਾਕੀ ਸਾਰੇ ਬਗਾਨੇ ਨੇ। ਤੇ ਲੋਕਾਂ ਤੱਕ ਮਤਲਬ ਉਦੋਂ ਤੱਕ ਹੈ ਜਦੋਂ ਤੱਕ ਵੋਟ ਲੈਣੀ ਹੈ, ਤੇ ਜਦੋਂ ਵੋਟ ਲੈ ਲਈ ਤੇ ਬਾਅਦ ਵਿੱਚ ਉਹ ਲੋਕ ਵੀ ਜਿਹੜੇ ਨੇ ਸਾਡੇ ਲਈ ਬਿਲਕੁਲ ਬੇਕਾਰ ਹੋ ਜਾਂਦੇ ਨੇ। ਤੇ ਸਤਿਗੁਰੂ ਮਹਾਰਾਜ ਜੀ ਦੀ ਇਹ ਨੀਤੀ ਨਹੀਂ, ਸਤਿਗੁਰੂ ਮਹਾਰਾਜ ਦੀ ਨੀਤੀ ਇਹ ਵੇ, ਸਤਿਗੁਰੂ ਕਹਿੰਦੇ ਨੇ ਜੋ ਸ਼ਰਨ ਆਵੈ ਤਿਸ ਕੰਠ ਲਗਾਵੈ ਮੋਹਿ ਬਿਰਦ ਸੁਆਮੀ ਛੰਦਾ। ਪਾਤਸ਼ਾਹ ਦੀ ਨੀਤੀ ਇਹ ਵੇ। ਸੋ ਖੈਰ ਬੇਨਤੀ ਕਰਾਂ ਵੀ ਜਿਹੜੇ ਲੋਕ ਕਹਿੰਦੇ ਆ ਵੀ 2026 ਦੇ ਵਿੱਚ ਇਹ ਹੋਣ ਵਾਲਾ ਹੈ, 2026 ਦੇ ਵਿੱਚ ਆਹ ਹੋਣ ਵਾਲਾ ਹੈ, ਜਿਨ੍ਹਾਂ ਨੇ ਭਵਿੱਖਬਾਣੀਆਂ ਕਰਨੀਆਂ ਸ਼ੁਰੂ ਕੀਤੀਆਂ ਹੋਈਆਂ, ਜਿਹੜੇ ਕਹਿੰਦੇ ਆ ਜੀ 2026 ਦੇ ਵਿੱਚ ਆਹ ਹੋ ਜਾਏਗਾ, ਜਿਹੜੇ ਕਹਿ ਰਹੇ ਨੇ 2026 ਦੇ ਵਿੱਚ ਆਹ ਹੋ ਜਾਏਗਾ, ਆਹ ਹੋਣ ਵਾਲਾ, ਆਹ ਹੋਣ ਵਾਲਾ ਹੈ। ਪਰ ਪਿਆਰਿਓ, ਯਾਦ ਰੱਖਿਓ ਵੀ ਆਪਾਂ ਸਿਰਫ ਅੰਦਾਜ਼ਾ ਹੀ ਲਾ ਰਹੇ ਹਾਂ ਵੀ ਹੋਣ ਵਾਲਾ, ਆਪਾਂ ਇਹ ਤਾਂ ਨਹੀਂ ਕਹਿ ਰਹੇ ਵੀ ਹੋ ਜਾਏਗਾ, ਇਹ ਤਾਂ ਨਹੀਂ ਕਹਿ ਰਹੇ ਵੀ ਪੱਕਾ ਹੀ ਹੋਏਗਾ। ਪਿਆਰਿਓ, ਇਹ ਰੱਬ ਦੇ ਰੰਗਾਂ ਦਾ ਕਿਸੇ ਨੇ ਭੇਤ ਨਹੀਂ ਪਾਇਆ, ਇਹ ਪਰਮਾਤਮਾ ਦਾ ਕਿਸੇ ਨੇ ਭੇਤ ਨਹੀਂ ਪਾਇਆ। ਤੇ ਸਤਿਗੁਰੂ ਮਹਾਰਾਜ ਜੀ ਤੇ ਆਪ ਕਹਿ ਰਹੇ ਨੇ, ਗੁਰੂ ਨਾਨਕ ਸਾਹਿਬ ਮਹਾਰਾਜ ਕਿੱਡੀ ਵੱਡੀ ਹਸਤੀ ਨੇ, ਮਹਾਰਾਜ ਆਪ ਕਹਿ ਰਹੇ ਨੇ ਤੇਰਾ ਅੰਤ ਨਾ ਪਾਇਆ ਜਾਏ। ਹੇ ਪਾਤਸ਼ਾਹ, ਤੇਰਾ ਅੰਤ ਨਹੀਂ ਪਾਇਆ ਜਾ ਸਕਦਾ। ਹੇ ਪਾਤਸ਼ਾਹ, ਤੂੰ ਕਿੱਥੇ ਹੈ, ਤੂੰ ਕਿਵੇਂ ਹੈ, ਕੀ ਤੇਰਾ ਆਕਾਰ ਹੈ? ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਆਪ ਕਹਿੰਦੇ ਨੇ, ਨਾ ਤੇਰਾ ਕੋਈ ਰੰਗ ਹੈ, ਨਾ ਕੋਈ ਜਾਤ ਹੈ, ਨਾ ਕੋਈ ਪਾਤ ਹੈ ਤੇ ਨਾ ਤੇਰਾ ਕੋਈ ਆਕਾਰ ਹੈ। ਹੇ ਪਾਤਸ਼ਾਹ ਜੀ, ਕਹਿੰਦੇ ਤੂੰ ਬਹੁਤ ਵੱਡਾ ਸਮਰੱਥ ਹੈ, ਤੂੰ ਭਿੰਨ ਹੈ, ਅਝੂਝ ਹੈ, ਅਝੰਜ ਹੈ। ਹੇ ਪਾਤਸ਼ਾਹ ਜੀ, ਤੂੰ ਬਹੁਤ ਵੱਡੀ ਹਸਤੀ ਦਾ ਮਾਲਕ ਹੈ। ਹੇ ਪਾਤਸ਼ਾਹ, ਤੇਰਾ ਅੰਤ ਨਹੀਂ ਜੇ ਪਾਇਆ ਜਾ ਸਕਦਾ। ਪਾਤਸ਼ਾਹ, ਤੂੰ ਬਹੁਤ ਵੱਡੀ ਕਿਰਪਾ ਦਾ ਮਾਲਕ ਹੈ। ਸਤਿਗੁਰੂ ਮਹਾਰਾਜ, ਤੇਰੀ ਬੜੀ ਵੱਡੀ ਕਿਰਪਾ ਹੈ, ਤੇਰੀ ਬੜੀ ਵੱਡੀ ਰਹਿਮਤ ਹੈ। ਸੋ ਪਿਆਰਿਓ, 2026 ਦੀ ਵਿਸਾਖੀ ਨੂੰ ਲੈ ਕੇ ਭਵਿੱਖਬਾਣੀਆਂ ਸ਼ੁਰੂ ਹੋ ਰਹੀਆਂ ਨੇ। ਕੋਈ ਕਹਿ ਰਿਹਾ 2026 ਦੀ ਵਿਸਾਖੀ ਤੋਂ ਬਾਅਦ ਇੱਕ ਐਸੀ ਪਰਲੋ ਆਉਣੀ ਹੈ ਪੰਜਾਬ ਦੇ ਵਿੱਚ। ਕੋਈ ਕਹਿ ਰਿਹਾ 2026 ਦੀ ਵਿਸਾਖੀ ਤੋਂ ਬਾਅਦ ਸਮਾਂ ਸੁਖਾਲਾ ਆ ਜਾਏਗਾ। ਕੋਈ ਕਹਿ ਰਿਹਾ ਜੀ ਕਲਯੁਗ ਜਿਹੜਾ ਹੈ ਉਹ ਕਰਵਟ ਲਏਗਾ। ਕੋਈ ਕਹਿ ਰਿਹਾ ਜੀ ਕਲਯੁਗ ਜਿਹੜਾ ਹੈ ਉਹ ਖਤਮ ਹੋ ਜਾਏਗਾ। ਕੋਈ ਕੁਝ ਕਹਿ ਰਿਹਾ, ਕੋਈ ਕੁਝ ਕਹਿ ਰਿਹਾ। ਪਰ ਇੱਥੇ ਮੈਂ ਇੱਕ ਬੇਨਤੀਆਂ ਕਰਾਂ ਸਾਧ ਸੰਗਤ, ਆਪਾਂ ਸਿਰਫ ਅੰਦਾਜ਼ੇ ਲਗਾਏ ਨੇ, ਆਪਾਂ ਨੂੰ ਉਹਦੇ ਰੰਗਾਂ ਦਾ ਨਹੀਂ ਪਤਾ, ਕਿਉਂਕਿ ਉਹ ਪਰਮਾਤਮਾ ਕਿੰਨਾ ਸਮਰੱਥ ਹੈ। ਉਹ ਜਲ ਤੇ ਥਲ ਕਰ ਤੇ ਪਾਤਸ਼ਾਹ ਕਹਿੰਦੇ ਨੇ ਉਹ ਸਤਿਗੁਰੂ ਕੀ ਹੈ? ਸਤਿਗੁਰੂ ਮਹਾਰਾਜ ਕਹਿੰਦੇ ਭੇਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭੇਖਾਰੀ, ਖਲ ਮੂਰਤ ਤੇ ਪੰਡਤ ਕਰਬੋ, ਪੰਡਤ ਤੇ ਮੁਗਧਾਰੀ। ਪਾਤਸ਼ਾਹ ਜੀ ਕਹਿੰਦੇ ਜਲ ਤੇ ਥਲ ਕਰ, ਥਲ ਤੇ ਕੂਆ, ਕੂਪ ਤੇ ਮੇਰ ਕਰਾਵੈ। ਉਹ ਪਾਤਸ਼ਾਹ ਕੈਸੇ ਨੇ? ਉਹ ਕਹਿੰਦੇ ਐਸਾ ਗੁਰੂ ਹੈ ਜਿਹਦਾ ਭੇਦ ਕਿਸੇ ਨੇ ਨਹੀਂ ਪਾਇਆ। ਕਹਿੰਦੇ ਮਿੰਟਾਂ ਸਕਿੰਟਾਂ ਦੇ ਵਿੱਚ ਉਹ ਕੁਝ ਵੀ ਕਰ ਸਕਦਾ ਹੈ ਤੇ ਕਹਿੰਦੇ ਡੁੱਬਦੇ ਹੋਇਆਂ ਨੂੰ ਬਚਾ ਸਕਦਾ ਹੈ ਤੇ ਬਚਦਿਆਂ ਹੋਇਆਂ ਨੂੰ ਡੁਬੋ ਸਕਦਾ ਹੈ। ਪ੍ਰਭ ਭਾਵੈ ਬਿਨ ਸਾਸ ਤੇ ਰਾਖੈ। ਕਹਿੰਦੇ ਸਤਿਗੁਰੂ ਮਹਾਰਾਜ ਜੇ ਚਾਹਵੇ ਤੇ ਬਿਨਾਂ ਸਵਾਸਾਂ ਤੋਂ ਵੀ ਜਿਉਂਦੇ ਰੱਖ ਸਕਦਾ। ਜੇ ਸਤਿਗੁਰੂ ਚਾਹਵੇ ਤੇ ਕਹਿੰਦੇ ਮਿੰਟਾਂ ਸਕਿੰਟਾਂ ਦੇ ਵਿੱਚ ਖਤਮ ਵੀ ਕਰ ਸਕਦਾ। ਕਹਿੰਦੇ ਉਹਦਾ ਭੇਤ ਨਹੀਂ ਕਿਸੇ ਨੇ ਪਾਇਆ। ਜੇ ਆਪਾਂ ਸਮਝੀਏ ਵੀ ਮੈਂ ਭੇਤ ਪਾ ਲਿਆ ਤੇ ਮੈਂ ਬਹੁਤ ਵੱਡਾ ਗਿਆਨੀ ਆ ਜੀ, ਮੈਂ ਤੇ ਬੜਾ ਵੱਡਾ ਹਸਤੀ ਦਾ ਮਾਲਕ ਆ, ਨਹੀਂ ਪਿਆਰਿਓ, ਉਹ ਪਰਮਾਤਮਾ ਦਾ ਭੇਤ ਅੱਜ ਤੱਕ ਕਿਸੇ ਨੇ ਨਹੀਂ ਪਾਇਆ। ਜੇ ਭੇਤ ਨਹੀਂ ਪਾਇਆ ਤੇ ਤਾਂ ਹੀ ਸ਼ਾਇਦ ਦੁਨੀਆ ਚੱਲੀ ਜਾ ਰਹੀ ਹੈ। ਜੇ ਉਸ ਰੱਬ ਦਾ ਵੀ ਕਿਸੇ ਨੇ ਭੇਤ ਪਾ ਲਿਆ ਹੁੰਦਾ ਨਾ, ਤੇ ਸ਼ਾਇਦ ਅੱਜ ਇਹ ਦੁਨੀਆ ਦੀ ਰੂਪ ਰੇਖਾ ਵੀ ਕੁਝ ਹੋਰ ਹੁੰਦੀ। ਪਿਆਰਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਕਿੱਡੀ ਵੱਡੀ ਹਸਤੀ ਨੇ, ਭੇਤ ਉਹਨਾਂ ਨੇ ਵੀ ਸ਼ਾਇਦ ਪਰਮਾਤਮਾ ਦਾ ਪਾਇਆ, ਜਾਂ ਨਹੀਂ ਪਾਇਆ, ਪਰ ਉਹਨਾਂ ਨੇ ਆਪਣੀ ਲਿਖਤਾਂ ਦੇ ਵਿੱਚ, ਗੁਰਬਾਣੀ ਦੇ ਵਿੱਚ ਇਹੀ ਕਿਹਾ ਕਿ ਉਸ ਪਰਮਾਤਮਾ ਦਾ ਭੇਦ ਕਿਸੇ ਨੇ ਨਹੀਂ ਪਾਇਆ। ਤੇ ਪਿਆਰਿਓ, ਯਾਦ ਰੱਖਿਓ, ਜੇ ਉਹਨਾਂ ਨੇ ਭੇਦ ਪਾਇਆ ਵੀ ਹੋਊਗਾ, ਯਾਦ ਰੱਖਿਓ, ਕਿਉਂਕਿ ਉਹ ਤੇ ਖੁਦ ਅਕਾਲ ਸਰੂਪ ਨੇ, ਤੇ ਜੇ ਭੇਦ ਪਾਇਆ ਵੀ ਹੈ, ਪਰ ਉਹਨਾਂ ਨੇ ਪਰਮਾਤਮਾ ਦੀ ਰਜ਼ਾ ਤੋਂ 1 ਇੰਚ ਵੀ ਹਟ ਕੇ ਨਹੀਂ ਸੋਚਿਆ। ਯਾਦ ਰੱਖਿਓ, ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤੇ ਸਰਸਾ ਨਦੀ ਤੇ ਪਹਿਲਾਂ ਆਸਾ ਦੀ ਵਾਰ ਦਾ ਕੀਰਤਨ ਕੀਤਾ, ਫਿਰ ਪਰਿਵਾਰ ਵਿਛੋੜਾ ਹੁੰਦਾ, ਫਿਰ ਚਮਕੌਰ ਦੀ ਗੜ੍ਹੀ, ਛੋਟੇ ਸਾਹਿਬਜ਼ਾਦੇ ਇੱਧਰ ਚਲੇ ਜਾਂਦੇ ਆ। ਤੇ ਦੇਖੋ ਕਿੱਡਾ ਵੱਡਾ ਇਤਿਹਾਸ ਹੈ, ਚਲੋ ਆਪਾਂ ਸਾਰੇ ਜਾਣਦੇ ਹਾਂ। ਤੇ ਕਹਿਣ ਤੋਂ ਭਾਵ ਵੀ ਜੇ ਉਹਨਾਂ ਨੂੰ ਪਤਾ ਵੀ ਸੀ ਆਉਣ ਵਾਲਾ ਸਮਾਂ, ਉਹਨਾਂ ਨੇ ਬਦਲਿਆ ਨਹੀਂ। ਤੇ ਪਿਆਰਿਓ, ਉਹਨਾਂ ਨੇ ਉਸ ਦੇ ਭਾਣੇ ਵਿੱਚ ਰਹਿ ਕੇ ਉਸ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ। ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਉਹਨਾਂ ਨੇ ਇਸ ਚੀਜ਼ ਨੂੰ ਪਹਿਲ ਦਿੱਤੀ। ਤੇ ਸਭ ਤੋਂ ਵੱਡੀ ਗੱਲ, ਤੇ ਚਮਕੌਰ ਦੀ ਗੜ੍ਹੀ ਨੂੰ ਛੱਡ ਕਰਕੇ ਆਪਣੇ ਦੋ ਵੱਡੇ ਸਾਹਿਬਜ਼ਾਦਿਆਂ ਦੀ ਅੱਖਾਂ ਸਾਹਮਣੇ ਹੁੰਦੀ ਸ਼ਹੀਦੀ ਨੂੰ ਤੱਕ ਕਰਕੇ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਆ ਕੇ ਬਹਿ ਜਾਂਦੇ ਨੇ। ਤੇ ਸਤਿਗੁਰੂ ਮਹਾਰਾਜ ਉੱਥੇ ਵੀ ਪਤਾ ਪਰਮਾਤਮਾ ਨੂੰ ਉਲਾਂਭਾ ਨਹੀਂ ਦਿੰਦੇ, ਉੱਥੇ ਵੀ ਕਹਿੰਦੇ ਨੇ, ਉਲਾਹਨੋ ਮੈਂ ਕਾਹੂ ਨਾ ਦਿਓ, ਮਨ ਮੀਠ ਤੁਹਾਰੋ ਕੀਓ। ਹੇ ਪਾਤਸ਼ਾਹ ਜੀ, ਮੈਂ ਤੈਨੂੰ ਉਲਾਂਭਾ ਨਹੀਂ ਦਿੰਦਾ, ਮੈਂ ਤੇਰੇ ਕੀਤੇ ਹੋਏ ਨੂੰ ਮਿੱਠਾ ਕਰਕੇ ਮੰਨ ਰਿਹਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ। ਪਾਤਸ਼ਾਹ ਜੀ ਨੇ ਇਹ ਸਭ ਤੋਂ ਵੱਡੀ ਗੱਲ ਕੀਤੀ, ਇਹ ਸਾਨੂੰ ਪੂਰਨਾ ਪਾ ਕੇ ਦਿੱਤਾ ਕਿ ਗੁਰਸਿੱਖੋ, ਸਤਿਗੁਰੂ ਮਹਾਰਾਜ ਜੀ ਦੀ ਕਦੇ ਵੀ ਜਿਹੜੀ ਹੈ ਉਹ ਕੀਤੇ ਹੋਏ ਤੇ ਸ਼ੰਕਾ ਨਾ ਕਰਿਓ। ਹੇ ਸਿੱਖੋ, ਕਿਤੇ ਇਹ ਨਾ ਹੋਵੇ ਤੁਸੀਂ ਗੁਰੂ ਦੇ ਕੀਤੇ ਹੋਏ ਤੇ ਸ਼ੰਕਾ ਕਰ ਲਓ, ਤੁਸੀਂ ਸਤਿਗੁਰੂ ਮਹਾਰਾਜ ਜੀ ਦੇ ਕੀਤੇ ਹੋਏ ਤੇ ਸ਼ੰਕਾ ਕਰ ਲਓ। ਕਹਿੰਦੇ ਇਹ ਤੁਹਾਡਾ ਜਿਹੜਾ ਚਿੱਤਰਨ ਨਾ ਹੋਵੇ, ਕਹਿੰਦੇ ਤੁਸੀਂ ਉਹਦੇ ਭਾਣੇ ਨੂੰ ਮਿੱਠਾ ਕਰਕੇ ਮੰਨਣ ਦਾ ਜਿਹੜਾ ਸਭ ਤੋਂ ਵੱਡਾ ਅਹਿਦ ਲਿਆ ਜੇ। ਪਿਆਰਿਓ, ਮੈਂ ਬੇਨਤੀਆਂ ਕਰ ਰਿਹਾ, ਕਈ ਕਹਿੰਦੇ ਜੀ ਨਵੀਂ ਸਰਕਾਰ ਬਣਨ ਵਾਲੀ ਹੈ, ਕੋਈ ਕਹਿੰਦੇ ਜੀ ਖਾਲਸਾ ਰਾਜ ਦੀ ਸਰਕਾਰ ਬਣੇਗੀ, ਕੋਈ ਕਹਿੰਦਾ ਜੀ ਇੰਨੇ ਇੰਨੇ ਕਿਲੋਮੀਟਰ ਤੱਕ ਜਾਮ ਲੱਗਣਗੇ, ਜੈਕਾਰੇ ਲੱਗਣਗੇ, ਜੈਕਾਰਿਆਂ ਦੀ ਗੂੰਜ ਹੋਏਗੀ। ਪਿਆਰਿਓ, ਇਹ ਖਾਲਸੇ ਦੀ ਸਰਕਾਰ ਉਦਣ ਬਣੇਗੀ, ਖਾਲਸਾ ਪੰਥ ਉਦਣ ਚੜ੍ਹਦੀ ਕਲਾ ਵਿੱਚ ਹੋਏਗਾ, ਜਿੱਦਣ ਅਸੀਂ ਸਾਰੇ ਗੁਰੂ ਘਰਾਂ ਵੱਲ ਨੂੰ ਰੁਖ ਕਰ ਲਏ, ਜਿੱਦਣ ਅਸੀਂ ਸਾਰੇ ਗੁਰੂ ਘਰਾਂ ਦੇ ਨਾਲ ਆਪਣੇ ਆਪ ਨੂੰ ਤੇ ਦੂਸਰਿਆਂ ਨੂੰ ਜੋੜਨ ਦੇ ਵਿੱਚ ਕਾਮਯਾਬ ਹੋ ਗਏ, ਤੇ ਅਸੀਂ ਉਦਣ ਜੈਕਾਰੇ ਲਾਵਾਂਗੇ। ਜਿੱਦਣ ਆਪਾਂ ਸਾਰੇ ਹੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਨ ਲੱਗ ਪਏ, ਜਿੱਦਣ ਡੇਰਿਆਂ ਦੇ ਵਿੱਚ ਸੁੰਨਸਾਨ ਪਸਰ ਗਈ, ਤੇ ਜਿੱਦਣ ਆਪਾਂ ਇਹ ਕਹਾਂਗੇ ਕਿ ਗੁਰੂ ਘਰਾਂ ਦੇ ਵਿੱਚ ਗੁਰਮਤਿ ਸਮਾਗਮ ਹੋ ਰਹੇ ਨੇ, ਵੇਖੋ ਜੀ ਕਿੰਨਾ ਇਕੱਠ ਹੈ ਜੀ, ਕਿ ਦੇਖੋ ਬੈਠਣ ਨੂੰ ਵੀ ਥਾਂ ਨਹੀਂ ਹੈਗੀ, ਉਦਣ ਚੜ੍ਹਦੀ ਕਲਾ ਹੋਏਗੀ। ਸੋ ਇਹਨਾਂ ਗੱਲਾਂ ਵੱਲ ਜ਼ੋਰ ਦਈਏ, ਬਾਕੀ ਫਾਲਤੂ ਸ਼ੋਸ਼ਿਆਂ ਦਾ ਛੱਡਣ ਦਾ ਕੋਈ ਜਿਹੜਾ ਹੈ ਇੱਥੇ ਮੰਤਵ ਨਹੀਂ ਹੈ, ਕੋਈ ਫਾਲਤੂ ਫਾਇਦਾ ਹੀ ਨਹੀਂ ਹੈ। ਸੋ ਪਿਆਰਿਓ, ਆਪਾਂ ਇਹਨਾਂ ਚੀਜ਼ਾਂ ਤੇ ਜ਼ੋਰ ਦਈਏ। ਮੁੱਖ ਪ੍ਰਚਾਰ ਸਾਡਾ ਗੁਰੂ ਦਾ ਦੁਆਰ, ਗੁਰੂ ਦੇ ਵੱਲ ਜਾਣਾ, ਇਸ ਚੀਜ਼ ਵੱਲ ਧਿਆਨ ਦਈਏ। ਵਾਹਿਗੁਰੂ ਜੀ ਕਾ ਖਾਲਸਾ।